ਅਮਰੀਕਾ 'ਚ green card holders, truck driver, Punjabi ਜਾਂ ਹਿੰਦੀ ਬੋਲਣ ਵਾਲੇ ਸਾਰੇ ਹੀ ਅੱਜ ਕੱਲ੍ਹ ਹੁਣ ਥੋੜ੍ਹਾ ਬਹੁਤ ਡਰੇ ਹੋਏ ਆ। ਡੇਲੀ ਅਪਡੇਟਸ ਵੱਲ ਵੀ ਧਿਆਨ ਬਣਿਆ ਰਹਿੰਦਾ, ਯਾਨੀ ਕਿ ਮਨ ਅੰਦਰ ਇੱਕ ਡਰ ਜਾਂ ਫਿਰ ਫਿਕਰ ਜਿਹਾ ਨਾਲ-ਨਾਲ ਚੱਲਦਾ ਰਹਿੰਦਾ। ਅਜਿਹੇ 'ਚ ਜੇ ਤੁਹਾਨੂੰ ਕੋਈ ਕਾਲ ਆਵੇ, ਅੱਗੋਂ ਆਵਾਜ਼ ਪੁਲਿਸ ਅਧਿਕਾਰੀ ਦੀ ਹੁੰਦੀ ਹੈ ਤੇ ਤੁਹਾਡੀ ਗ੍ਰਿਫਤਾਰੀ ਲਈ ਕੋਰਟ ਦੇ ਆਰਡਰ ਵੀ ਦੱਸੇ ਜਾਣ। ਦੱਸਿਆ ਜਾਂਦਾ ਹੈ ਕਿ ਪ੍ਰੈਜ਼ੈਂਟ ਲੋਕੇਸ਼ਨ ਤੁਹਾਡੀ ਕਿੱਥੇ ਹੈ, ਦੱਸੋ ਇਸ ਟਾਈਮ ਕਿੱਥੇ ਹੋ ਤੁਸੀਂ। ਇਹ ਸਾਰਾ ਮਸਲਾ ਇੱਕ ਪਾਰਸਲ ਦੇ ਨਾਲ ਜੁੜਿਆ ਹੁੰਦਾ ਹੈ। ਤੁਹਾਡੇ ਨਾਮ ਤੇ ਆਇਆ ਕੋਈ ਪਾਰਸਲ ਹੈ, ਉਸ ਵਿੱਚ ਡਰੱਗਜ਼ ਹੈ। ਹੁਣ ਪੁਲਿਸ ਤੁਹਾਨੂੰ ਸਰਚ ਕਰਦੀ ਫਿਰ ਰਹੀ ਹੈ। ਗ੍ਰਿਫਤਾਰੀ ਦੇ ਆਰਡਰ ਫੋਨ ਤੇ ਪੜ੍ਹ ਕੇ ਸੁਣਾਏ ਜਾਂਦੇ ਹੈ। ਕਾਲ ਦੌਰਾਨ ਅਧਿਕਾਰੀ ਪੁੱਛਦਾ ਹੈ ਕਿ ਇਹ ਪਹਿਲੀ ਵਾਰ ਹੈ ਜਦੋਂ ਤੁਸੀਂ ਇਸ ਮਾਮਲੇ ਦੇ ਬਾਰੇ ਸੁਣਿਆ? ਜੇ ਤੁਸੀਂ ਹਾਂ ਕਹਿੰਦੇ ਹੋ ਤਾਂ ਅਗਲਾ ਸਵਾਲ ਹੁੰਦਾ ਹੈ ਕਿ ਤੁਹਾਨੂੰ ਕਿਸੇ ਹੋਰ ਤੇ ਸ਼ੱਕ ਹੈ? ਕੀ ਤੁਸੀਂ ਕਿਸੇ ਅਜਿਹੇ ਵਿਅਕਤੀ ਨੂੰ ਜਾਣਦੇ ਹੋ ਜੋ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਹੋਵੇ, ਜਾਂ ਫਿਰ ਕਿਸੇ ਨੇ ਤੁਹਾਡੀ I D ਦੀ ਗਲਤ ਵਰਤੋਂ ਕੀਤੀ ਹੋਵੇ? ਤੁਸੀਂ ਸੋਚ ਵਿੱਚ ਪੈ ਜਾਂਦੇ ਹੋ। ਬਹੁਤੀਆਂ ਗੱਲਾਂ ਦਾ ਤੁਸੀਂ ਫੈਸਲਾ ਨਹੀਂ ਕਰ ਪਾਉਂਦੇ। ਤੁਹਾਨੂੰ ਯੂਨਾਈਟਿਡ ਸਟੇਟਸ ਕੋਰਟ ਦੇ ਆਰਡਰ ਪੜ੍ਹ ਕੇ ਸੁਣਾਏ ਜਾਂਦੇ ਆ, ਜਿਸ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਤੁਹਾਡੇ ਤੇ ਇਲਜ਼ਾਮ ਲਗਾਇਆ ਜਾਂਦਾ ਹੈ। ਤਾਂ ਇੰਨਾ ਬਹੁਤ ਹੈ ਕਿ ਤੁਹਾਡੀ ਹਾਲਤ ਪਤਲੀ ਹੋ ਜਾਣੀ ਹੈ, ਹੱਥ ਕੰਬਣ ਲੱਗ ਜਾਣਗੇ ਤੇ ਜ਼ੁਬਾਨ ਥਰ-ਥਰਾਉਣ ਲੱਗ ਜਾਵੇਗੀ। ਫੋਨ ਬੰਦ ਹੋ ਜਾਂਦਾ ਹੈ। ਦੁਬਾਰਾ ਫਿਰ ਵਾਰ-ਵਾਰ ਕਾਲ ਆਉਂਦੀ ਹੈ। ਕੋਰਟ ਦੇ ਅਰੈਸਟ ਆਰਡਰ ਤੁਹਾਡੇ ਫੋਨ ਤੇ ਭੇਜੇ ਜਾਂਦੇ ਹੈ। ਜਲਦ ਅਰੈਸਟ ਕਰਨ ਦਾ ਪ੍ਰੋਸੈਸ ਫਾਲੋ ਕਰਨ ਲਈ ਆਖਿਆ ਜਾਂਦਾ ਹੈ। ਸੁਭਾਵਿਕ ਹੈ, ਬੰਦਾ immigration clearance, ICE raid, border security services ਵਗੈਰਾ ਵਗੈਰਾ ਬੜਾ ਕੁਝ ਹੈ, ਇਸ ਨਵੇਂ ਪੰਗੇ ਦੇ ਬਾਰੇ ਸੋਚਦਾ ਹੈ, ਦਿਮਾਗ ਚਲਾਉਂਦਾ ਹੈ। ਅਕਸਰ ਕਨਫਿਊਜ਼ਨ ਤੇ ਘਬਰਾਹਟ ਬਹੁਤਾ ਕੁਝ ਕਰਨ ਵੀ ਨਹੀਂ ਦਿੰਦੀ। ਅਸਲ ਅਸਲ ਵਿੱਚ ਇਸ ਕਾਲ ਦਾ ਮਕਸਦ ਹੀ ਸੀ ਤੁਹਾਨੂੰ ਕਨਫਿਊਜ਼ ਕਰਨਾ, ਤੁਹਾਡੇ ਮਨ ਅੰਦਰ ਡਰ ਪੈਦਾ ਕਰਨਾ। ਅਸਲ ਵਿੱਚ ਅਮਰੀਕਾ, ਕੈਨੇਡਾ ਰਹਿੰਦੇ ਕਈ ਭਾਰਤੀ ਲੋਕਾਂ ਨੂੰ ਅਜਿਹੀਆਂ ਕਾਲਸ ਆਈਆਂ। ਸ਼ਾਇਦ ਬਹੁਤਿਆਂ ਨੂੰ ਪਤਾ ਵੀ ਨਹੀਂ ਹੋਵੇਗਾ ਕਿ ਇਹ ਕਾਲ ਅਮਰੀਕਾ ਜਾਂ ਕੈਨੇਡਾ ਇੰਮੀਗਰੇਸ਼ਨ ਅਧਿਕਾਰੀਆਂ ਦੇ ਵੱਲੋਂ ਨਹੀਂ ਸਨ, ਬਲਕਿ ਬੰਗਲੌਰ, ਇੰਡੀਆ ਦੇ ਇੱਕ ਕਾਲ ਸੈਂਟਰ ਤੋਂ ਇੰਡੀਅਨ ਟਾਈਮ ਮੁਤਾਬਕ ਰਾਤ ਵੇਲੇ ਕੀਤੀਆਂ ਗਈਆਂ ਸੀ ਤੇ ਫੋਨ ਤੇ ਗੱਲ ਕਰਨ ਵਾਲੇ ਕੋਈ ਵੱਡੇ ਅਧਿਕਾਰੀ ਨਹੀਂ ਸਨ, ਬਲਕਿ ਬਾਈ ਹਜ਼ਾਰ ਰੁਪਏ ਮਹੀਨੇ ਤੇ ਕੰਮ ਕਰਨ ਵਾਲੇ ਇੰਡੀਆ ਤੋਂ ਬੰਦੇ ਸਨ। ਇਹ ਇੱਕ ਰੈਕਟ ਹੈ ਜੋ ਇੰਡੀਆ ਦੇ ਇੱਕ ਕਾਲ ਸੈਂਟਰ ਤੋਂ ਆਪਰੇਟ ਕੀਤਾ ਜਾਂਦਾ ਸੀ। ਬੈਂਗਲੁਰੂ ਪੁਲਿਸ ਨੇ ਇੱਕ ਕਾਲ ਸੈਂਟਰ ਤੇ ਛਾਪਾ ਮਾਰਿਆ। ਗ੍ਰਿਫਤਾਰ ਕੀਤੇ ਗਏ ਲੋਕਾਂ ਵਿੱਚ ਮਹਾਰਾਸ਼ਟਰ ਦੇ ਅੱਠ, ਮੇਘਾਲਿਆ ਦੇ ਚਾਰ, ਉੜੀਸਾ, ਮੱਧ ਪ੍ਰਦੇਸ਼, ਪੱਛਮੀ ਬੰਗਾਲ ਤੇ ਗੁਜਰਾਤ ਤੋਂ ਇੱਕ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ। ਸਾਰਿਆਂ ਨੂੰ ਕਾਲ ਸੈਂਟਰ ਕੰਪਨੀ ਸਾਈਬਿਟਸ ਸੋਲਿਊਸ਼ਨਸ ਦੇ ਮਾਲਕਾਂ ਦੇ ਵੱਲੋਂ ਵੱਖ-ਵੱਖ ਘਰਾਂ ਵਿੱਚ ਰਹਿਣ ਲਈ ਜਗ੍ਹਾ ਵੀ ਦਿੱਤੀ ਗਈ ਸੀ। ਇਹ ਇੱਕ ਇੰਟਰਨੈਸ਼ਨਲ ਰੈਕਟ ਦਾ ਹਿੱਸਾ ਹੈ, ਯਾਨੀ ਕਿ ਕੈਨੇਡਾ, ਅਮਰੀਕਾ 'ਚ ਤੁਹਾਡੀ ਜਾਣਕਾਰੀ, ਯਾਨੀ ਕਿ ਤੁਹਾਡਾ ਫੋਨ ਨੰਬਰ, ਵੀਜ਼ਾ ਸਟੇਟਸ, ਰਿਹਾਇਸ਼, ਜੌਬ, ਇਹ ਸਭ ਕੁਝ ਉਸ ਰੈਕਟ ਦੇ ਕੋਲੇ ਜਾਣਕਾਰੀ ਪਹੁੰਚਦੀ ਹੈ ਤੇ ਫਿਰ ਇੰਡੀਆ ਦੇ ਬੈਂਗਲੁਰੂ ਦੇ ਕਾਲ ਸੈਂਟਰ ਤੋਂ ਫੋਨ ਕਰਕੇ ਸੰਭਾਵੀ ਡਰ ਤੁਹਾਡੇ ਮਨ ਅੰਦਰ ਵਧਾਇਆ ਜਾਂਦਾ ਹੈ। ਹੌਲੀ-ਹੌਲੀ ਗੱਲ ਕੈਸ਼ ਤੇ ਆ ਕੇ ਨਿਬੇੜ ਵੀ ਦਿੱਤੀ ਜਾਂਦੀ ਹੈ, ਪਰ ਇਹ ਇੱਕ ਬੜਾ ਸ਼ਾਤਰ ਪਲਾਨ ਹੁੰਦਾ ਹੈ। ਇਸੇ ਨੂੰ ਕਹਿੰਦੇ ਆ Digital arrest.
ਕਈ ਵਾਰ ਅਪਰਾਧ ਦੀਆਂ ਕਹਾਣੀਆਂ ਗਲੀਆਂ ਸੜਕਾਂ 'ਚ ਨਹੀਂ, ਸਗੋਂ ਸਕਰੀਨ ਦੇ ਚਮਕਦੇ ਮਾਨੀਟਰਾਂ ਦੇ ਪਿੱਛੇ ਲਿਖੀਆਂ ਜਾਂਦੀਆਂ। ਇਹ ਕਹਾਣੀ ਵੀ ਐਸੀ ਹੈ ਜਿੱਥੇ ਠੱਗੀ ਦੀ ਦੁਨੀਆ ਨੇ ਆਪਣੇ ਜਾਲ ਡਿਜੀਟਲ ਤਾਰਾਂ ਦੇ ਨਾਲ ਬੁਣੇ ਸਨ। ਬੈਂਗਲੁਰੂ ਦਾ ਇਹ ਅਮੀਰ ਇਲਾਕਾ ਹੈ। ਇੱਕ ਕਾਲ ਸੈਂਟਰ ਚੱਲ ਰਿਹਾ ਸੀ ਜਿਸ ਦਾ ਕੋਈ ਬੋਰਡ ਨਹੀਂ ਸੀ, ਕੋਈ ਨਾਮ ਨਹੀਂ ਸੀ, ਪਰ ਉਸ ਦੀ ਆਵਾਜ਼ ਪਹੁੰਚ ਰਹੀ ਸੀ ਅਮਰੀਕਾ, ਕੈਨੇਡਾ। ਉੱਥੇ ਲੋਕਾਂ ਨੂੰ ਵਾਰ-ਵਾਰ ਡਰਾਇਆ ਜਾਂਦਾ ਸੀ। ਬੈਂਗਲੁਰੂ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲਦੀ ਹੈ। ਇਨਪੁਟਸ ਮਿਲਣ ਤੋਂ ਬਾਅਦ ਰਾਤ ਨੂੰ ਚਲਾਏ ਜਾ ਰਹੇ ਇਸ ਕਾਲ ਸੈਂਟਰ ਤੇ ਰੇਡ ਕੀਤੀ ਜਾਂਦੀ ਹੈ। ਦਫ਼ਤਰ ਦੇ ਅੰਦਰੋਂ ਸੋਲਾਂ ਬੰਦੇ ਅਰੈਸਟ ਕੀਤੇ ਗਏ ਨੇ। ਜਿੰਨੇ ਕੰਪਿਊਟਰਸ ਹੈ, ਕੰਪਿਊਟਰਸ ਦੀ ਸਕਰੀਨ ਤੇ ਚੱਲ ਰਹੀਆਂ ਸਕ੍ਰਿਪਟਾਂ ਨੇ ਸਾਰਾ ਭੇਦ ਖੋਲ੍ਹਿਆ। ਇਹ ਲੋਕ ਇੱਕ ਜਾਣੇ ਪਛਾਣੇ ਢੰਗ ਦੇ ਨਾਲ, ਸਾਹਮਣੇ ਸਕ੍ਰਿਪਟ ਪਈ ਹੁੰਦੀ ਸੀ, ਠੱਗੀ ਕਰ ਰਹੇ ਸਨ। ਉਹ ਕਿਸੇ ਵਿਅਕਤੀ ਨੂੰ ਕਾਲ ਕਰਦੇ ਨੇ, ਤੁਹਾਡੇ ਨਾਮ ਤੇ ਇੱਕ ਪਾਰਸਲ ਭੇਜਿਆ ਗਿਆ ਸੀ ਜਿਸ ਵਿੱਚ ਨਸ਼ੀਲਾ ਸਮਾਨ ਮਿਲਿਆ। ਫਿਰ ਸ਼ੁਰੂ ਹੁੰਦਾ ਡਰਾਉਣ ਦਾ ਖੇਡ, ਜੇ ਤੁਸੀਂ ਸੁਰੱਖਿਅਤ ਰਹਿਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸਹਿਯੋਗ ਕਰੋ ਜਾਂ ਫਿਰ ਭੁਗਤਾਨ ਕਰੋ। ਇਹ ਠੱਗੀ ਸੁਰੱਖਿਆ ਦੇ ਨਾਮ ਤੇ ਲੋਕਾਂ ਦੀ ਮਿਹਨਤ ਦੀ ਕਮਾਈ ਹੜੱਪਣ ਦਾ ਇੱਕ ਬੜਾ ਸ਼ਾਤਰ ਤਰੀਕਾ ਸੀ। ਭਾਰਤ ਵਿੱਚ ਅਜਿਹੇ ਸਾਈਬਰ ਅਪਰਾਧੀ ਅਕਸਰ ਸੀ ਬੀ ਆਈ, ਈ ਡੀ ਜਾਂ ਫਿਰ ਕਸਟਮ ਅਧਿਕਾਰੀ ਦੇ ਰੂਪ ਵਿੱਚ ਅਕਸਰ ਲੋਕਾਂ ਨੂੰ ਡਰਾਉਂਦੇ ਰਹਿੰਦੇ ਆ, ਪਰ ਇਸ ਮਾਮਲੇ 'ਚ ਗੱਲ ਕੁਝ ਵੱਖਰੀ ਸੀ। ਇਹ ਗਰੋਹ ਖੁਦ ਨੂੰ ਅਮਰੀਕੀ ਤੇ ਕੈਨੇਡੀਅਨ ਜਾਂਚ ਏਜੰਸੀ ਦੇ ਅਫਸਰ ਦੇ ਵਜੋਂ ਪੇਸ਼ ਕਰਦਾ ਸੀ। ਉਹਨਾਂ ਦੇ ਕੰਪਿਊਟਰਸ ਤੇ ਜੋ ਸਕ੍ਰਿਪਟ ਸਾਹਮਣੇ ਪਈ ਆ, ਉਸ ਵਿੱਚ ਲਿਖਿਆ United States Custom and Border Protection speaking, ਤੇ ਪੀੜਤ ਨੂੰ ਲੱਗਦਾ ਸੀ ਇਹ ਕੋਈ ਅਸਲੀ ਸਰਕਾਰੀ ਅਧਿਕਾਰੀ ਹੈ। ਉਹਨਾਂ ਦਾ ਮਕਸਦ ਸਿਰਫ ਇੱਕੋ ਸੀ ਕਿ ਉਹਨਾਂ ਲੋਕਾਂ ਨੂੰ ਡਰਾਇਆ ਜਾਵੇ ਤੇ ਡਰ ਦੇ ਸਾਏ ਹੇਠ ਪੈਸੇ ਕਿਵੇਂ ਨਾ ਕਿਵੇਂ ਵਸੂਲੇ ਜਾਣ। ਹਰ ਕਾਲ ਇੱਕ ਨਵੇਂ ਸ਼ਿਕਾਰ ਦੀ ਤਲਾਸ਼ ਕਰਦੀ ਸੀ ਤੇ ਹਰ ਸਕਰੀਨ ਦੇ ਪਿੱਛੇ ਛੁਪਿਆ ਹੁੰਦਾ ਸੀ ਇੱਕ ਨਕਲੀ ਅਫੀਸਰ ਜੋ ਸਿਰਫ ਵੇਚਦਾ ਸੀ ਡਰ। ਬੈਂਗਲੁਰੂ ਦੀ ਇਸ ਛਾਪੇਮਾਰੀ ਨੇ ਹੁਣ ਸਾਬਿਤ ਕਰ ਦਿੱਤਾ ਹੈ ਕਿ ਅਪਰਾਧ ਹੁਣ ਚਿਹਰੇ ਨਹੀਂ ਦਿਖਾਉਂਦਾ, ਉਹ ਸਕਰੀਨਾਂ ਦੇ ਪਿੱਛੇ ਲੁੱਕ ਕੇ ਵੀ ਡਰ ਪੈਦਾ ਕਰਦਾ ਹੈ। ਤੇ ਯਾਦ ਰੱਖੋ, ਜਦੋਂ ਵੀ ਕਿਸੇ ਅਣਪਛਾਤੇ ਨੰਬਰ ਤੋਂ ਕਾਲ ਆਉਂਦੀ ਹੈ ਤੇ ਉਹ ਕਹੇ ਕਿ ਤੁਹਾਡੇ ਖਿਲਾਫ ਕੇਸ ਦਰਜ ਹੈ, ਤਾਂ ਡਰੋ ਨਾ, ਸੋਚੋ, ਪੁੱਛੋ, ਗਹਿਰਾਈ ਨਾਲ ਸਵਾਲ ਪੁੱਛੋ, ਜਾਂਚ ਕਰੋ, ਕਿਉਂਕਿ ਜਿੰਨੇ ਤੁਸੀਂ ਸਵਾਲ ਪੁੱਛੋਗੇ ਉਹ ਤੁਹਾਡੇ ਸਵਾਲਾਂ 'ਚ ਫਸਦਾ ਜਾਵੇਗਾ, ਕਿਉਂਕਿ ਹਰ ਆਵਾਜ਼ ਜੋ ਡਰਾਉਂਦੀ ਹੈ ਉਹ ਕਾਨੂੰਨ ਦੀ ਨਹੀਂ, ਕਈ ਵਾਰ ਠੱਗ ਦੀ ਵੀ ਹੋ ਸਕਦੀ ਹੈ। ਇਹ ਹਾਲੇ ਕਲੀਅਰ ਨਹੀਂ ਹੈ ਕਿ ਕਿੰਨੀ ਰਕਮ ਦੀ ਠੱਗੀ ਹੁਣ ਤੱਕ ਮਾਰੀ ਗਈ ਹੈ, ਕਿੰਨੇ ਕੁ ਲੋਕਾਂ ਨੂੰ ਠੱਗਿਆ ਗਿਆ, ਜਾਂਚ ਤੋਂ ਬਾਅਦ ਪਤਾ ਲੱਗੂ। ਕੁਝ ਕਰਮਚਾਰੀਆਂ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਨੂੰ ਮਹਿਜ਼ ਬਾਈ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਂਦੀ ਸੀ, ਜਿਸ ਵਿੱਚ ਖਾਣਾ ਤੇ ਰਿਹਾਇਸ਼ ਵੀ ਹੁੰਦਾ ਸੀ। ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਨਕਦੀ ਵਿੱਚ ਕਮਿਸ਼ਨ ਵੀ ਮਿਲਦਾ ਸੀ ਇਹਨਾਂ ਬੰਦਿਆਂ ਨੂੰ। ਬੈਂਗਲੁਰੂ ਪੁਲਿਸ ਕਮਿਸ਼ਨਰ ਸੀਮੰਤ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸ਼ੱਕ ਹੈ ਕਿ ਇਹ ਗਰੋਹ ਵਿਦੇਸ਼ਾਂ ਦੇ ਵਿੱਚ ਕੰਮ ਕਰ ਰਹੇ ਕਿਸੇ ਵੱਡੇ ਨੈਟਵਰਕ ਦਾ ਹਿੱਸਾ ਹੈ। ਇਹ ਇੱਕ ਛੋਟਾ ਜਿਹਾ ਹਿੱਸਾ ਬਸ ਜੋ ਉੱਥੋਂ ਦੇ ਨਾਗਰਿਕਾਂ ਦੇ ਨਾਲ ਧੋਖਾ ਕਰਦਾ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਵਿੱਚ ਮਹਾਰਾਸ਼ਟਰ ਦੇ ਅੱਠ, ਮੇਘਾਲਿਆ ਦੇ ਚਾਰ, ਓਡੀਸ਼ਾ, ਮੱਧ ਪ੍ਰਦੇਸ਼, ਪੱਛਮੀ ਬੰਗਾਲ ਤੇ ਗੁਜਰਾਤ ਤੋਂ ਇੱਕ ਇੱਕ ਬੰਦਾ ਸ਼ਾਮਿਲ ਹੈ।
ਸਾਰਿਆਂ ਨੂੰ ਕਾਲ ਸੈਂਟਰ ਕੰਪਨੀ ਸਾਈਵਿਟਸ ਸੋਲਿਊਸ਼ਨਸ ਦੇ ਮਾਲਕਾਂ ਨੇ ਦੋ ਵੱਖ-ਵੱਖ ਘਰਾਂ ਵਿੱਚ ਰੈਜ਼ੀਡੈਂਸ ਵੀ ਦਿੱਤੀ ਸੀ, ਪਰ ਉਹਨਾਂ ਨੂੰ ਅਲੱਗ-ਅਲੱਗ ਰੱਖਿਆ ਜਾਂਦਾ ਸੀ ਤੇ ਬਾਹਰ ਕਿਸੇ ਨਾਲ ਬਾਜ਼ਾਰ ਵਿੱਚ ਗੱਲ ਕਰਨ ਦੀ ਮਨਾਹੀ ਹੁੰਦੀ ਸੀ। ਉਹਨਾਂ ਨੂੰ ਦਫ਼ਤਰ ਵਿੱਚ ਹੀ ਟ੍ਰੇਨਿੰਗ ਦਿੱਤੀ ਗਈ ਸੀ। ਫਿਰ ਕਥਿਤ ਤੌਰ ਤੇ ਇੰਟਰਨੈਟ ਕਾਲਾਂ ਦੇ ਰਾਹੀਂ ਵਿਦੇਸ਼ੀ ਸਿਟੀਜ਼ਨ ਹੈ, ਜਿਹੜੇ ਵਿਦੇਸ਼ੀ ਐਨ ਆਰ ਆਈਜ਼ ਹੈ, ਉਹਨਾਂ ਦੇ ਨਾਲ ਧੋਖਾਧੜੀ ਕਰਨ ਦਾ ਕੰਮ ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ। ਬੈਂਗਲੁਰੂ ਪੁਲਿਸ ਕਮਿਸ਼ਨਰ ਸੀਮੰਤ ਕੁਮਾਰ ਦਾ ਦਾਅਵਾ ਹੈ ਕਿ ਉਹਨਾਂ ਲੋਕਾਂ ਨੂੰ ਕਿਹਾ ਗਿਆ ਸੀ ਕਿ ਕਿਸੇ ਨਾਲ ਗੱਲ ਨਹੀਂ ਕਰਨੀ। ਉਹਨਾਂ ਤੋਂ ਰਾਤ ਦੀ ਸ਼ਿਫਟ ਵਿੱਚ ਕੰਮ ਕਰਵਾਇਆ ਜਾਂਦਾ ਸੀ ਤੇ ਫਿਰ ਉਸੇ ਰਿਹਾਇਸ਼ ਵਿੱਚ ਵਾਪਸ ਭੇਜ ਦਿੱਤਾ ਜਾਂਦਾ ਸੀ ਜਿੱਥੇ ਉਹਨਾਂ ਨੂੰ ਰੱਖਿਆ ਜਾਂਦਾ ਸੀ। ਅਸਲ ਵਿੱਚ ਇਹਨਾਂ ਨੂੰ ਕਾਲ ਸੈਂਟਰ ਦੇ ਨਾਮ ਤੇ ਭਰਤੀ ਕੀਤਾ ਗਿਆ ਸੀ ਤੇ ਇਸ ਤਰ੍ਹਾਂ ਦਾ ਸ਼ਾਤਿਰ ਵਰਕ ਹੈ ਉਹਨਾਂ ਨੂੰ ਦਿੱਤਾ ਗਿਆ ਸੀ, ਜਿਸ ਵਿੱਚ ਰਾਤ ਦੇ ਵੇਲੇ ਇਹਨਾਂ ਦੀ ਡਿਊਟੀ ਹੁੰਦੀ ਸੀ। ਜਦੋਂ ਇਹ ਆਫਿਸ 'ਚ ਆਉਂਦੇ ਸੀ, ਫ੍ਰੀ ਫੂਡ ਇਹਨਾਂ ਨੂੰ ਪ੍ਰੋਵਾਈਡ ਕਰਾਇਆ ਜਾਂਦਾ ਸੀ, ਫਿਰ ਸ਼ਟਰ ਸੁੱਟ ਦਿੱਤਾ ਜਾਂਦਾ ਤੇ ਕੰਮ ਸ਼ੁਰੂ ਹੁੰਦਾ। ਪੁਲਿਸ ਨੇ ਜਾਂਚ ਕੀਤੀ ਤੇ ਇਲੈਕਟ੍ਰੋਨਿਕ ਉਪਕਰਨ ਜਿਹੜੇ ਵਰਤੇ ਗਏ ਆ ਉਹ ਜ਼ਬਤ ਕੀਤੇ ਗਏ ਨੇ। ਇਕਤਾਲੀ ਕੰਪਿਊਟਰ ਸਿਸਟਮ ਨੇ, ਇਕਤਾਲੀ ਮੋਨੀਟਰ ਹੈ, ਚਾਲੀ ਸੀ ਪੀ ਯੂ, ਇਕਤਾਲੀ ਮਾਊਸ, ਇਕਤਾਲੀ ਕੀਬੋਰਡ, ਇਕਤਾਲੀ ਈ ਜੀ ਏ ਕੇਬਲ, ਬਿਆਸੀ ਪਾਵਰ ਕੇਬਲਾਂ ਨੇ, ਇੱਕੀ ਐਲ ਏ ਐਨ ਕੇਬਲਾਂ ਨੇ, ਦੋ ਹਾਜ਼ਰੀ ਵਾਲੇ ਰਜਿਸਟਰ ਹੈ, ਕਾਪੀਆਂ, ਪੱਚੀ ਮੋਬਾਈਲ ਫੋਨ ਆਈਡੀਜ਼ ਨੇ। ਇਸ ਤੋਂ ਇਲਾਵਾ ਚਾਰ ਡੀ ਲਿੰਕ ਸਵਿਚ ਤੇ ਚਾਰ ਰਾਊਟਰ ਸ਼ਾਮਲ ਹੈ। ਯਾਨੀ ਕਿ ਕਾਲ ਸੈਂਟਰ ਦੇ ਨਾਮ ਤੇ ਇੱਕ ਬੜੀ ਸ਼ਾਤਿਰ ਟ੍ਰੇਨਿੰਗ ਤੋਂ ਬਾਅਦ ਇਹਨਾਂ ਲੋਕਾਂ ਤੋਂ ਅਜਿਹਾ ਕੰਮ ਕਰਵਾਇਆ ਜਾਂਦਾ ਸੀ ਜਿਸ ਵਿੱਚ ਇੰਟਰਨੈਸ਼ਨਲ ਲੈਵਲ ਤੇ ਇਹ ਠੱਗੀ ਹੈ ਵੱਖ-ਵੱਖ ਮੁਲਕਾਂ 'ਚ ਵੱਖ-ਵੱਖ ਲੋਕਾਂ ਨਾਲ ਕੀਤੀ ਜਾਂਦੀ ਰਹੀ ਹੈ। ਪਤਾ ਨਹੀਂ ਕੈਨੇਡਾ 'ਚ ਕਿੰਨੇ ਕੁ ਲੋਕਾਂ ਨੂੰ ਅਧਿਕਾਰੀ ਬਣ ਕੇ ਅਜਿਹੀ ਕਾਲ ਗਈ ਹੋਵੇਗੀ ਤੇ ਉਹਨਾਂ ਦਾ ਕੀ ਬਣਿਆ ਹੋਵੇਗਾ, ਤੇ ਪਤਾ ਨਹੀਂ ਅਮਰੀਕਾ 'ਚ ਗ੍ਰੀਨ ਕਾਰਡ ਹੋਲਡਰਸ ਜਾਂ ਫਿਰ Asylum ਵਾਸਤੇ ਜਿਨ੍ਹਾਂ ਨੇ ਅਪਲਾਈ ਕੀਤਾ ਜਾਂ ਫਿਰ ਟਰੱਕ ਡਰਾਈਵਰਸ, ਕਿੰਨੇ ਕੁ ਲੋਕਾਂ ਨੂੰ ਬੈਂਗਲੌਰ ਤੋਂ ਕਾਲ ਗਈ ਹੋਵੇਗੀ ਤੇ ਉਹਨਾਂ ਨੇ ਸੋਚਿਆ ਹੋਵੇਗਾ ਕਿ ਸ਼ਾਇਦ ਇਹ ਅਮਰੀਕਾ ਤੋਂ ਕੋਈ ਇਮੀਗ੍ਰੇਸ਼ਨ ਆਫੀਸਰ ਜਾਂ ਫਿਰ ਕੋਈ ਪੁਲਿਸ ਅਧਿਕਾਰੀ ਉਹਨਾਂ ਨਾਲ ਗੱਲ ਕਰ ਰਿਹਾ ਹੈ।